ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫ੍ਰੀ ਸੀਗੇ ਕੰਮ ਤੋਂ ਹੁਣੀ ਤੇ YouTube ਚਲਾ ਰਿਹਾ ਸੀ। ਕਾਫੀ ਮੈਂ ਮਤਲਬ ਕਿ ਲਿਸਟ ਹੀ, ਕਦੇ ਉਹ ਰਿਪਲਾਈ, ਕਦੇ ਕੋਈ ਰਿਪਲਾਈ, ਕਦੇ ਕੋਈ ਕਿਹਨੂੰ ਰਿਪਲਾਈ, ਕਦੇ ਕੋਈ ਕਿਹਨੂੰ ਰਿਪਲਾਈ। ਆ Gurjant Singh ਬੜਾ ਮੂਹਰੇ ਆ ਰਿਹਾ ਤੇ ਕਾਫੀ ਵੀਡੀਓਜ਼ ਦੇਖੀਆਂ ਮੈਂ ਇਹਦੀਆਂ ਤੇ ਕਾਫੀ ਰਿਪਲਾਈ ਜਿਹੜੇ ਲੋਕਾਂ ਨੇ ਇਹਨੂੰ ਕੀਤੇ ਉਹ ਵੀ ਸੁਣੇ, ਜਿਹੜੇ ਇਹਨੇ ਲੋਕਾਂ ਨੂੰ ਕੀਤੇ ਉਹ ਵੀ ਸੁਣੇ। ਤੇ ਸਾਰਾ ਦੇਖਣ ਤੋਂ ਬਾਅਦ ਇੱਕੋ ਹੀ ਗੱਲ ਦਿਮਾਗ 'ਚ ਆਈ ਆ ਵੀ ਜੇ ਤਰੱਕੀ ਦੀ ਗੱਲ ਕਰਨੀ ਆ, ਕੋਈ ਤਰੱਕੀ ਦੀ ਗੱਲ ਕਰੋ, ਹੈਂ, ਆਪਣੇ ਨੰਬਰ ਬਣਾਓ ਸੰਸਾਰ 'ਚ, ਸੁਸਾਇਟੀ ਦੇ ਮੂਹਰੇ ਆਪਣੇ ਨੰਬਰ ਬਣਾਓ, ਪਰ ਕਿਸੇ ਦੇ ਨੰਬਰ ਕੱਟ ਕੇ ਆਪਣੇ ਨੰਬਰ ਨਾ ਨਾ ਬਣਾਓ, ਠੀਕ ਹੈ। ਹੁਣ ਰੀਸੈਂਟਲੀ ਆਪਣੇ ਇੰਡੀਆ 'ਚ ਡਿਫੈਂਸ ਮਿਨਿਸਟਰ ਆਫ Canada ਆਏ ਸੀ। ਤੁਸੀਂ ਕਦੇ ਉਹਨਾਂ ਦੇ ਬਾਰੇ ਸੁਣਿਆ ਵੀ ਉਹਨਾਂ ਨੇ ਕਦੇ ਕਿਸੇ ਨੂੰ ਕਮੈਂਟ ਕੀਤਾ ਹੋਵੇ, ਕਦੇ ਕਿਸੇ ਨੂੰ ਕਿਹਾ ਹੋਵੇ ਕਿ ਮਤਲਬ ਕਿ ਤੂੰ ਤੂੰ ਆਹ ਨਹੀਂ ਸਹੀ ਕਰ ਰਿਹਾ? ਉਹ ਆਪ ਸਹੀ ਕਰ ਰਹੇ ਆ, ਠੀਕ ਹੈ। ਕੈਨੇਡਾ ਦੇ ਐਜੂਕੇਸ਼ਨਲ ਮਿਨਿਸਟਰ ਹੈ ਅਮਰੀਕ ਵਿਰਕ, ਠੀਕ ਹੈ, ਆਪਣੇ ਇਨਫਰਾਸਟਰਕਚਰ ਮਿਨਿਸਟਰ Canada ਦੇ, ਉਹ ਵੀ punjabi. ਕਹਿਣ ਦਾ ਮਤਲਬ ਉਹਨਾਂ ਨੇ ਕਦੇ ਇਹ ਕਿਹਾ ਕਿ ਤੂੰ ਆਹ ਨਹੀਂ ਸਹੀ ਕਰ ਰਿਹਾ, ਮੈਂ ਸੁਸਾਇਟੀ 'ਚ ਆਹ ਸੁਧਾਰ ਕਰਨਾ? ਕਿ ਇੱਕ ਨਾ ਬੰਦਾ ਜਦੋਂ ਸੁਧਰ ਜਾਂਦਾ ਨਾ, ਸੰਸਾਰ ਆਪੇ ਸੁਧਰ ਜਾਂਦਾ। ਜਿਹੜਾ ਬੰਦਾ ਕਹਿੰਦਾ ਮੈਂ ਸੁਧਾਰੂੰਗਾ ਸਾਰਿਆਂ ਨੂੰ, ਉਹਨੂੰ ਆਪ ਸੁਧਰਨ ਦੀ ਲੋੜ ਆ ਪਹਿਲਾਂ, ਠੀਕ ਹੈ। ਆਪਾਂ ਕਿਸੇ 'ਚ ਸੁਧਾਰ ਨਹੀਂ ਕਰ ਸਕਦੇ, ਆਪਾਂ ਆਪਣੇ ਆਪ 'ਚ ਸੁਧਾਰ ਕਰ ਸਕਦੇ ਹਾਂ, ਠੀਕ ਹੈ। ਜੇ ਤੁਹਾਨੂੰ ਲੱਗਦਾ ਕਿ ਤੁਹਾਡੇ 'ਚ ਸੁਧਾਰ ਹੈਗਾ, ਠੀਕ ਹੈ, ਫਿਰ ਉਹਨੂੰ ਆਪਣੇ ਮੂੰਹ ਨਾਲ ਪ੍ਰਮੋਟ ਨਾ ਕਰੋ। ਜੇ ਤੁਹਾਡੇ ਦੇ ਵਿੱਚ, ਤੁਹਾਡੇ ਅੰਦਰ ਕੋਈ ਸੁਧਾਰ ਆ, ਕੋਈ ਗੁਣ ਆ ਨਾ, ਉਹਨੂੰ ਜੇ ਤੁਸੀਂ ਆਪ ਦੱਸੋਗੇ ਮੇਰੇ ਅੰਦਰ ਇਹ ਗੁਣ ਆ, ਮੈਂ ਨਹੀਂ ਸਮਝਦਾ ਕਿ ਇਹ ਕੋਈ ਤਰੱਕੀ ਵਾਲੀ ਗੱਲ ਆ ਜਾਂ ਇਹ ਕੋਈ ਸਕਸੈਸ ਵਾਲੀ ਗੱਲ ਆ। ਜੇ ਤੁਹਾਡੇ ਬਾਰੇ ਲੋਕੀ ਤੁਹਾਨੂੰ ਪ੍ਰਮੋਟ ਕਰਨ ਕਿ ਉਹ ਬੰਦੇ 'ਚ ਉਹ ਬਹੁਤ ਕੁਆਲਿਟੀ ਆ, ਤਾਂ ਮੈਂ ਵਾਕਈ ਸਮਝੂੰਗਾ ਵੀ ਤੁਸੀਂ ਤੁਹਾਡੀ ਮਤਲਬ ਪ੍ਰਮੋਸ਼ਨ ਪੋਜ਼ੀਟਿਵ ਹੋ ਰਹੀ ਆ। ਜੇ ਤੁਸੀਂ ਆਪਣੀ ਪ੍ਰਮੋਸ਼ਨ ਪੋਜ਼ੀਟਿਵ ਲੋਕਾਂ ਦੇ ਸਾਹਮਣੇ ਕਰੋਗੇ, ਮੇਰੇ ਹਿਸਾਬ ਨਾਲ ਇਹ ਕੋਈ ਸਕਸੈਸ ਨਹੀਂ ਹੈਗੀ। ਕਿਉਂਕਿ ਮਤਲਬ ਕਿ ਜਿਹਨੂੰ ਬਹੁਤ ਕੁਛ ਆਉਂਦਾ ਹੁੰਦਾ ਨਾ, ਉਹ ਇਹੀ ਕਹਿੰਦਾ ਹੁੰਦਾ ਮੈਨੂੰ ਕੁਛ ਨਹੀਂ ਆਉਂਦਾ, ਕਿਉਂਕਿ ਇਹ ਨੀਵਾਂਪਨ ਆ, ਠੀਕ ਹੈ, ਇਹ ਡਾਊਨ ਟੂ ਅਰਥ ਕੁਆਲਿਟੀ ਹੈ, ਠੀਕ ਹੈ। ਜਿਹੜਾ ਇਹ ਕਹਿੰਦਾ ਵੀ ਮੈਨੂੰ ਮੈਂ ਬਹੁਤ ਕੁਛ ਸਿੱਖਿਆ ਵਾ ਤੇ ਹੁਣ ਮੈਂ ਸਿਖਾਉਣ ਜਾ ਰਿਹਾ ਵਾਂ, ਠੀਕ ਹੈ, ਉਹਨੂੰ ਕਦੇ ਐਦਾਂ ਦਾ ਸਿਚੁਏਸ਼ਨ, ਐਦਾਂ ਦੀ ਕਦੇ ਕਦੇ ਕੋਈ ਸਿਚੁਏਸ਼ਨ ਦਾ ਸਾਹਮਣਾ ਕਰਨਾ ਪੈ ਸਕਦਾ ਜਿਹੜਾ ਗੱਲਾਂ ਦੇ ਵਿੱਚ ਤੇਤੋਂ ਵੀ ਜ਼ਿਆਦਾ ਮਾਸਟਰ ਆ, ਠੀਕ ਹੈ। ਜਿਹੜਾ ਹੁਣ ਵਕੀਲ ਆ, ਵਕੀਲ ਦਾ ਕੰਮ ਕੀ ਹੈ? ਝੂਠੇ ਕੇਸ ਨੂੰ ਸੱਚਾ ਸਾਬਿਤ ਕਰਨਾ, ਉਹਦਾ ਪ੍ਰੋਫੈਸ਼ਨ ਆ। ਜੇ ਤੂੰ ਗੱਲਾਂ ਦੇ ਨਾਲ ਕਿਸੇ ਨੂੰ ਰਿਪਲਾਈ ਕਰ ਸਕਦਾ, ਤਾਂ ਕੋਈ ਤੈਨੂੰ ਵੀ ਕੱਲ੍ਹ ਇੱਦਾਂ ਦਾ ਬੰਦਾ ਟੱਕਰ ਜੂਗਾ ਜਿਹੜਾ ਗੱਲਾਂ 'ਚ ਤੈਨੂੰ ਫਸਾ ਕੇ ਤੇਰੀ ਬੇਇੱਜ਼ਤੀ ਕਰ ਦੂਗਾ। ਫੈਸ ਵੈਸੇ ਤਾਂ ਮੇਰੇ ਹਿਸਾਬ ਨਾਲ ਜਿਸ ਤਰੀਕੇ ਦੀ ਪਰਸਨੈਲਿਟੀ ਹੁੰਦੀ ਹੈ ਇੱਕ ਸਿੱਖ ਦੀ, ਮੈਨੂੰ ਲੱਗਦਾ ਨਹੀਂ ਹੈਗਾ ਕਿ ਉਸ ਪਰਸਨੈਲਿਟੀ ਦੇ ਹਿਸਾਬ ਨਾਲ ਵੀ ਤੈਨੂੰ ਜਿੱਦਾਂ ਦੇ ਲੋਕੀ ਰਿਪਲਾਈ ਕਰਦੇ ਪਏ ਆ ਵੀਰੇ, ਵੀ ਆਪਣੀ ਪਰਸਨੈਲਿਟੀ ਨੂੰ ਇਹ ਸੂਟ ਨਹੀਂ ਕਰਦਾ। ਸਭ ਤੋਂ ਪਹਿਲੀ ਗੱਲ, ਜੇ ਆਪਾਂ ਸਿੱਖ ਹਾਂ ਤਾਂ ਜੋ ਆਪਾਂ ਨੂੰ ਗੁਰੂ ਸਾਹਿਬ ਨੇ ਕਿਹਾ ਆਪਾਂ ਫੋਲੋ ਕਰੋ, ਕੋਈ ਕਰਦਾ ਕੋਈ ਨਹੀਂ ਕਰਦਾ, ਡਸਨਟ ਮੈਟਰ, ਠੀਕ ਹੈ। ਤੁਸੀਂ ਕਹਿੰਦੇ ਨਾ ਸੁਸਾਇਟੀ ਨੂੰ ਤੁਸੀਂ ਕੁਝ ਦੇਣਾ ਚਾਹੁੰਦੇ ਹੋ, ਹਾਂ, ਜੇ ਨੈਗੇਟਿਵ ਬੰਦੇ ਨੈਗੇਟਿਵ ਬੰਦੇ ਆਪਣੀ ਗੱਲ ਨੂੰ ਪ੍ਰਮੋਟ ਕਰ ਰਹੇ ਆ ਇੰਟਰਨੈਟ ਤੇ, ਉਹਨਾਂ 'ਚ ਇੰਨਾ ਦਮ ਆ ਕਿ ਉਹ ਪ੍ਰਮੋਟ ਕਰ ਸਕਦੇ ਆ, ਉਹਨਾਂ ਦੇ ਵਿੱਚ ਇਹ ਕੁਆਲਿਟੀ ਆ, ਠੀਕ ਹੈ। ਤਾਂ ਤੁਹਾਡੇ 'ਚ ਇੰਨੀ ਕੁਆਲਿਟੀ ਹੈਗੀ, ਤੁਸੀਂ ਆਪਣੀ ਪੋਜ਼ੀਟਿਵ ਗੱਲ ਪ੍ਰਮੋਟ ਕਰੋ, ਠੀਕ ਹੈ, without negativity, without jealousy, without ਕਹਿ ਸਕਦੇ ਆ ਕਿ ਕਿਸੇ ਨੂੰ ਹਰਟ ਕੀਤੇ ਹੋਏ, ਠੀਕ ਹੈ। ਐਦਾਂ ਦੀਆਂ ਚੀਜ਼ਾਂ ਜੇ ਤੁਸੀਂ ਕਰ ਸਕਦੇ ਹੋ, ਜੇ ਤੇਰੇ 'ਚ ਵੀਰੇ ਗਟਸ ਹੈਗੇ, ਤੂੰ ਐਦਾਂ ਦੀਆਂ ਚੀਜ਼ਾਂ ਕਰ ਸਕਦਾ ਵਿਦਆਊਟ ਕਿਸੇ ਨੂੰ ਹਰਟ ਕੀਤੇ, ਪਿਆਰ ਨਾਲ। ਕਹਿੰਦੇ ਦੁਨੀਆ ਜਿੱਤਣ ਲਈ ਨਾ ਪਿਆਰ ਹੀ ਕਾਫੀ ਹੈ। ਧਿਆਨ ਨਾਲ ਸਮਝੀ ਗੱਲ, ਦੁਨੀਆ ਜਿੱਤਣ ਲਈ ਨਾ ਪਿਆਰ ਹੀ ਕਾਫੀ ਹੈ, ਹਥਿਆਰਾਂ ਦੀ ਜਾਂ ਅਪਸ਼ਬਦ ਬੋਲਣ ਦੀ ਲੋੜ ਨਹੀਂ ਪੈਂਦੀ। ਹੂੰ ਜਿਨ੍ਹਾਂ ਦੀ ਜਿਨ੍ਹਾਂ ਦੇ ਘਰੇ ਨੂਣ ਵੀ ਗਾਇਕੀ ਤੋਂ ਆਉਂਦਾ ਨਾ, ਜਿਨ੍ਹਾਂ ਦੇ ਘਰੇ ਨੂਣ ਵੀ ਰਾਈਟਿੰਗ ਤੋਂ ਆਉਂਦਾ, ਜਿਨ੍ਹਾਂ ਦੇ ਘਰੇ ਨੂਣ ਵੀ ਮਿਊਜ਼ਿਕ ਕੰਪੋਜ਼ਿੰਗ ਤੋਂ ਆਉਂਦਾ, ਠੀਕ ਹੈ, ਉਹਨਾਂ ਨੂੰ ਤੂੰ ਆਪਣੇ ਪ੍ਰੋਫੈਸ਼ਨ ਤੋਂ ਇੱਧਰ ਉੱਧਰ ਨਹੀਂ ਕਰ ਸਕਦਾ। ਉਹ ਥੰਮ ਨੇ, ਉਹ ਪਿੱਲਰ ਨੇ, ਉਹ ਖੜੇ ਰਹਿਣਗੇ ਤੇ ਉਹ ਕਦੇ ਬਦਲਣਗੇ ਨਹੀਂ, ਠੀਕ ਹੈ। ਤੇ ਰਹੀ ਗੱਲ ਕਿ ਤੂੰ ਲੱਚਰਤਾ ਲੱਚਰਤਾ ਤੇ ਮੁਹਿੰਮ ਕਰਦਾ ਪਿਆ, ਠੀਕ ਹੈ, ਜੇ ਲੱਚਰ ਪ੍ਰਮੋਟ ਹੋ ਰਿਹਾ, ਜੇ ਲੱਚਰ ਨੂੰ ਲੋਕੀ ਸੁਣ ਰਹੇ ਤਾਂ ਲੱਚਰ ਲੋਕੀ ਸੁਣ ਰਹੇ ਆ, ਤੂੰ ਹੁਣ ਲੱਖਾਂ ਲੋਕਾਂ ਦੀ ਸੋਚ ਥੋੜੀ ਬਦਲ ਦੇਗਾ। ਜੇ ਦਸ ਲੱਖ ਲੋਕੀ ਫੋਲੋ ਕਰਦੇ ਪਏ ਲੱਚਰਤਾ ਨੂੰ, ਤੂੰ ਆਪਣੀ ਗੱਲ ਕਰ, ਕੋਈ ਆਪਣੀ ਪੋਜ਼ੀਟਿਵ ਗੱਲ ਕਰ, ਪੋਜ਼ੀਟਿਵ ਵੀਡੀਓ ਪਾ ਵਿਦਆਊਟ ਕਿਸੇ ਨੂੰ ਉਂਗਲ ਕੀਤੇ ਬਿਨਾਂ, ਠੀਕ ਹੈ। ਫਿਰ ਤੈਨੂੰ ਵੀ ਲੋਕੀ ਕਹਿਣਗੇ ਵੀ ਇਹ ਗੁਰੂ ਦਾ ਸਿੱਖ ਹੈ, ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਠੀਕ ਹੈ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਠੀਕ ਹੈ। ਕਿਸੇ ਨੂੰ ਤੂੰ ਗਲਤ ਠਹਿਰਾ ਕੇ, ਕਿਸੇ ਦੇ ਉੱਤੇ ਉਂਗਲ ਕਰਕੇ ਤੂੰ ਗੁਰਬਾਣੀ ਦਾ ਪ੍ਰਚਾਰ ਕਰ ਰਿਹਾ, ਇਹ ਇਹ ਤਾਂ ਨਹੀਂ ਕਹਿ ਕੇ ਗਏ ਮਹਾਰਾਜ, ਮੇਰੇ ਹਿਸਾਬ ਨਾਲ ਇਹ ਨਹੀਂ ਕਹਿ ਕੇ ਗਏ, ਠੀਕ ਹੈ। ਹਾਂ, ਬਾਕੀ ਗੱਲ ਰਹੀ ਜੇ ਤੂੰ ਰਿਪਲਾਈ ਕਰੇਗਾ, ਰਿਪਲਾਈ ਕਰਨ ਦੇ ਵਿੱਚ ਕੋਈ ਗੁਰਬਾਣੀ ਦੀ ਤੁਕ ਤੂੰ ਹੋਰ ਲੱਭ ਲੇਗਾ। ਪਹਿਲੀ ਗੱਲ ਇਹ ਹੈ, ਗੁਰਬਾਣੀ ਦੀ ਤੁਕ ਓਨੀ ਨਾ ਲੈ ਕੇ ਆਇਆ ਕਰ ਜਿੰਨੀ ਤੇਰੀ ਮਤਲਬ ਦੀ ਆ। ਗੁਰਬਾਣੀ ਦੀ ਤੁਕ ਸਾਰੀ ਲੈ ਕੇ ਆਇਆ ਕਰ ਜਿੰਨੀ ਜੋ ਬਾਬਾ ਜੀ ਕਹਿ ਰਹੇ ਨੇ। ਉਹਨਾਂ ਨੇ ਕਦੇ ਕਿਸੇ ਨੂੰ ਮਾੜਾ ਕਹਿ ਕੇ ਆਪਣੇ ਆਪ ਨੂੰ, ਨਾਨਕ ਉੱਤਮ ਨੀਚ ਨਾ ਕੋਏ। ਨਾਨਕ ਸਾਹਿਬ ਕਹਿੰਦੇ ਆ ਜਿਹੜੇ ਪਰ ਪਰਮ ਪਰਮਾਤਮਾ ਦੀ ਮੈਂ ਗੱਲ ਕਰਦਾ ਉਹ ਉੱਤਮ ਆ, ਪਰ ਨੀਚ ਨਹੀਂ ਕਿਹਾ ਉਹਨਾਂ ਨੇ ਕਿਸੇ ਨੂੰ। ਉਦੋਂ ਵੀ ਧਰਮ ਬਹੁਤ ਸੀ, ਉਹਨਾਂ ਨੂੰ ਉਹਨਾਂ ਨੇ ਆਪਣਾ ਉਪਦੇਸ਼ ਦਿੱਤਾ, ਆਪਣਾ ਉਪਦੇਸ਼ ਦਈ ਗਏ। ਉਹ ਨੈਗੇਟਿਵਿਟੀ ਸੀਗੀ ਉਦੋਂ ਵੀ। ਜੇ ਉਹ ਨੈਗੇਟਿਵਿਟੀ ਨੂੰ ਫੇਸ ਕਰਨ ਲਈ ਨੈਗੇਟਿਵ ਲੋਕਾਂ ਦੇ ਪਿੱਛੇ ਸਮਾਂ ਗਾਲ ਦਿੰਦੇ ਤਾਂ ਅੱਜ ਐਡੇ ਉੱਚੇ ਉੱਚੇ ਨਿਸ਼ਾਨ ਸਾਹਿਬ ਨਾ ਝੂਲਦੇ ਆਲ ਓਵਰ ਦਾ ਵਰਲਡ। ਸਮਝ ਗਿਆ ਮੇਰੀ ਗੱਲ ਵੀਰੇ? ਇੱਕ ਪਰਸਨੈਲਿਟੀ ਹੁੰਦੀ ਆ, ਅੱਜ ਪਰਸਨੈਲਿਟੀ ਤੇ ਗੱਲ ਆ ਰਹੀ ਆ। ਕਿੰਨੇ ਲੋਕੀ ਇਹ ਗੱਲਾਂ ਕਰ ਰਹੇ ਨੇ ਕਿ ਆਹ ਬੰਦਾ ਕਰ ਕਰਦਾ ਕੀ ਪਿਆ ਵਾ। ਤੇ ਬੀਇੰਗ ਅ ਹਿਊਮਨ ਸਭ ਤੋਂ ਵੱਡੀ ਗੱਲ, ਫਿਰ ਬੀਇੰਗ ਅ ਸਿੱਖ, ਠੀਕ ਹੈ, ਆਪਣੇ ਸਿਰ 'ਤੇ ਟਰਬਨ। ਇਹ ਟਰਬਨ 'ਤੇ ਸਵਾਲ ਆ ਰਿਹਾ ਕਿ ਇਹ ਟਰਬਨ ਵਾਲਾ ਬੰਦਾ ਕੀ ਕਰੀ ਜਾਂਦਾ, ਸਿੱਖ ਕਰੀ ਕੀ ਜਾਂਦਾ ਇਹ, ਠੀਕ ਹੈ। ਉਹ ਇੰਨੇ ਵਧੀਆ ਇਨਸਾਨ ਨੇ ਸਾਰੇ, ਠੀਕ ਹੈ। ਜੇ ਉਹ ਉਹਨਾਂ ਦਾ ਇੱਕ ਕਰੈਕਟਰ ਆ ਜਿਹੜਾ ਉਹ ਨਿਭਾ ਰਹੇ ਨੇ, ਉਹ ਇੱਕ ਕੰਮ ਆ। ਇੰਡੀਆ 'ਚ ਤਾਂ ਵੈਸੇ ਹੀ ਉਹ ਰੁਜ਼ਗਾਰ ਦੀ ਬਹੁਤ ਕਮੀ ਆ, that's why ਤੂੰ ਇੱਥੇ ਆ ਆਸਟ੍ਰੇਲੀਆ ਦੇ ਵਿੱਚ, ਮੈਂ ਇੱਥੇ ਦੁਬਈ ਆ ਕੰਮ ਕਰਦਾ ਹਾਂ। ਅਸੀਂ ਕਹਿ ਰਹੇ ਹਾਂ ਮਤਲਬ ਕਿ ਸਾਡਾ ਦੇਸ਼ ਇੰਨਾ ਹਜੇ ਕੈਪੇਬਲ ਨਹੀਂ ਹੈਗਾ ਕਿ ਅਸੀਂ ਆਪਣੇ ਡ੍ਰੀਮਸ ਉੱਥੇ ਫੁੱਲਫਿਲ ਕਰ ਲਈਏ। ਹਾਂ, ਜਿਨ੍ਹਾਂ ਦੀ ਸੈਟਿੰਗ ਹੈਗੀ ਆ, ਜਿਹੜੇ ਸੈੱਟ ਨੇ ਉਹ ਸੈੱਟ ਨੇ। ਸਾਡੀ ਫਾਈਨੈਂਸ਼ੀਅਲੀ ਕੰਡੀਸ਼ਨ ਬਹੁਤ ਵਧੀਆ ਨਹੀਂ ਸੀ, ਇਸ ਕਰਕੇ ਅਸੀਂ ਬਾਹਰ ਆ, ਇਸ ਕਰਕੇ ਤੂੰ ਬਾਹਰ ਆ, ਠੀਕ ਹੈ। ਅਤੇ ਆਪਾਂ ਬਾਹਰ ਕਮਾਉਣ ਆਏ ਹਾਂ, ਉਹ ਉੱਥੇ ਹੀ ਕਮਾ ਰਹੇ ਨੇ ਇੰਡੀਆ ਦੇ ਵਿੱਚ। ਇਸ ਪੱਖੋਂ ਉਹ ਸਾਡੇ ਨਾਲੋਂ ਜ਼ਿਆਦਾ ਬੈਟਰ ਨੇ, ਠੀਕ ਹੈ। ਅਤੇ ਰਹੀ ਗੱਲ ਉਹਨਾਂ ਦੇ ਪ੍ਰੋਫੈਸ਼ਨ ਦੀ, ਪ੍ਰੋਫੈਸ਼ਨ 'ਤੇ ਉਂਗਲੀ ਨਹੀਂ ਕਰਦੇ।